ਅੱਜ ਬਾਰਾਂ ਦਸੰਬਰ ਦੋ ਹਜ਼ਾਰ ਤੇਈ ਅਸੀਂ ਸਾਡੇ ਬਹੁਤ ਹੀ ਸਤਿਕਾਰਤ ਸਾਥੀ ਬੋਘੜ ਸਿੰਘ ਦੇ ਘਰ ਉਹਨਾਂ ਦੀ ਮੁਲਾਕਾਤ ਲਈ ਆਏ ਹਾਂ। ਇਤਫਾਕ ਵਾਸਤੇ ਅੱਜ ਪੰਜਾਬ ਸਟੂਡੈਂਟ ਯੂਨੀਅਨ ਦੇ ਪਹਿਲੇ ਸ਼ਹੀਦ ਜਗਤਾਰ ਸਿੰਘ ਦਾ ਸ਼ਹੀਦੀ ਦਿਨ ਵੀ ਹੈ। ਤੋ ਸਰਦਾਰ ਬੋਘੜ ਸਿੰਘ ਸੱਠਵਿਆਂ ਦੇ ਅਖੀਰ ਦੇ ਵਿੱਚ ਤੇ ਸੱਤਰਵਿਆਂ ਦੇ ਦਹਾਕੇ ਦੇ ਦੌਰਾਨ ਖੱਬੇ ਪੱਖੀ ਵਿਚਾਰਧਾਰਾ ਨਾਲ ਜੁੜੇ ਰਹੇ। ਇੱਕ ਕਵੀ ਦੇ ਤੌਰ ਦੇ ਉੱਤੇ, ਲਿਖ- ਲਿਖਾਰੀ ਦੇ ਤੌਰ ਦੇ ਉੱਤੇ ਬਹੁਤ ਸਾਰੇ ਗੀਤ ਕਵਿਤਾਵਾਂ ਇਹਨਾਂ ਨੇ ਲਿਖੀਆਂ ਤੇ ਇਹਨਾਂ ਦੇ ਜੀਵਨ ਦੇ ਵਿੱਚ ਇਹ ਤਬਦੀਲੀ ਕਿਸ ਤਰ੍ਹਾਂ ਆਈ, ਕਿਸ ਤਰ੍ਹਾਂ ਦਾ ਮੋੜ ਉਹਨਾਂ ਨੂੰ ਇਸ ਰਸਤੇ ਤੇ ਲੈ ਗਿਆ, ਉਹ ਕਿਹੜੇ ਪੱਖ ਸੀਗੇ ਜਿਨ੍ਹਾਂ ਨੇ ਇਹਨਾਂ ਦੇ ਵਿਅਕਤੀਤਵ ਨੂੰ ਪ੍ਰਭਾਵਿਤ ਕੀਤਾ, ਇਹ ਇਹਨਾਂ ਦੀ ਜ਼ੁਬਾਨੀ ਆਪਾਂ ਸੁਣਦੇ ਹਾਂ। ਸਰਦਾਰ ਬੋਘੜ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜੀ ਜਨਮ ਤਰੀਕ ਉਹ ਕੀ ਹੈ?
ਮੇਰੀ ਅਸਲ ਜਨਮ ਤਰੀਕ ਇੱਕੀ ਨੌ ਉੱਨੀ ਸੌ ਇਕਵੰਜਾ ਜੀ।
ਓਕੇ,
ਅਤੇ ਮੇਰੀ ਮਦਰ ਨੇ ਮੇਰਾ ਨਾਮ ਬਲੌਰ ਸਿੰਘ ਰੱਖਿਆ ਸੀ।
ਠੀਕ ਹੈ।
ਉਦੋਂ ਬਾਅਦ ਜਦੋਂ ਮੈਂ ਪਹਿਲੀ 'ਚ ਪੜ੍ਹਨ ਲੱਗਿਆ ਤਾਂ ਮੇਰੇ ਬਾਪ ਨੇ ਅਨਪੜ੍ਹ ਹੋਣ ਦੇ ਨਾਤੇ ਉੱਥੇ ਸਕੂਲ 'ਚ ਪੁੱਛਿਆ ਤਾਂ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਨਾਮ ਮੇਰਾ ਬਾਗੜ ਵੇਲੇ ਵਰਗਾ, ਬਾਗੜ ਵੇਲੇ ਤੋਂ ਬੋਗੜ ਕਰਤਾ ਜਵਾਕਾਂ ਨੇ।
ਹੂੰ ਹੂੰ
ਉੱਥੇ ਸਕੂਲ 'ਚ ਜਿਹੜੀ ਮਤਲਬ ਮੇਰਾ ਨਾਮ ਬੋਗੜ ਸਿੰਘ ਲਿਖਾ ਕੇ ਅਤੇ ਉੱਨੀ ਸੌ ਸੱਠ ਦੇ ਵਿੱਚ ਮੈਂ ਪਹਿਲੀ ਦੇ ਵਿੱਚ ਜਿਹੜੀ ਮਤਲਬ ਪੜ੍ਹਨ ਲੱਗਾ।
ਓਕੇ। ਤੇ ਉਹ ਤੇ ਉੱਥੇ ਜਿਹੜੀ ਤੁਹਾਡੀ ਜਨਮ ਤਾਰੀਖ ਹੈ ਦਸਵੀਂ ਦੇ ਸਰਟੀਫਿਕੇਟ 'ਚ
ਹਾਂ, ਉਹ ਉੱਥੇ ਪੰਦਰਾਂ ਛੇ ਉੱਨੀ ਸੌ ਬਵੰਜਾ।
ਪੰਦਰਾਂ ਛੇ ਉੱਨੀ ਸੌ ਬਵੰਜਾ, ਇਹ ਇਹ ਮਤਲਬ ਉੱਥੇ ਲਿਖਾਉਣ ਵੇਲੇ ਤੁਹਾਡੇ ਪਿਤਾ ਜੀ ਨੇ ਲਿਖਾਤੀ ਜਾਂ ਟੀਚਰਾਂ ਨੇ ਆਪੇ ਹੀ ਲਿਖ ਦਿੱਤੀ?
ਨਹੀਂ ਨਹੀਂ, ਉਹ ਟੀਚਰਾਂ ਨੇ ਆਪਦੇ ਤੌਰ 'ਤੇ ਕਰ ਲਿਆ, ਉਹਦਾ ਅਨਪੜ੍ਹ ਸੀ ਵਿਚਾਰਾ।
ਅੰਦਾਜ਼ੇ ਨਾਲ ਹੀ ਲਿਖਦੇ।
ਓਕੇ, ਆਪਦੇ ਅੰਦਾਜ਼ੇ ਨਾਲ ਉਹਨਾਂ ਨੇ ਲਿਖ ਲਈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਫਿਰ ਤੁਸੀਂ ਪ੍ਰਾਇਮਰੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ?
ਮੈਂ ਪਿੰਡ ਖੋਖਰ ਤੋਂ ਜੀ।
ਪਿੰਡ ਖੋਖਰ ਤੋਂ। ਇਹ ਇਹੀ ਇਹੀ ਖੋਖਰ, ਇਹਨੂੰ ਖੋਖਰ ਕਲਾਂ ਕਹਿੰਦੇ ਆ?
ਹਾਂਜੀ, ਹਾਂ, ਇਹੀ ਖੋਖਰ ਤੋਂ। ਇਹ ਨਾ ਖੋਖਰ ਹੀ ਬਸ ਇਕੱਲਾ।
ਨਾ ਖੋਖਰ ਕੱਲਾ ਕੱਲਾ।
ਕਲਾ ਖੋਖਰ ਕਹਿੰਦੇ ਹੈਗੇ।
ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਇੱਥੇ ਪ- ਪੰਜਵੀਂ ਦਾ ਸਕੂਲ ਹੋਣਾ, ਤੇ ਅੱਗੇ ਫਿਰ ਅਗਲੀ?
ਪੰਜਵੀਂ ਦਾ ਸਕੂਲ ਸੀਗਾ ਜੀ। ਪਰ ਅਗਲੀ ਉਹ ਤੋਂ ਬਾਅਦ ਮੈਂ ਸਮਝ ਲਓ ਅਸੀਂ ਮੰਡੀ ਕਲਾਂ, ਜਾਣੀ ਪੰਜ ਪੰਜ ਕੋਹ ਲਾ ਲਓ ਜਾਂ ਉਹਨੂੰ ਚਾਰ ਕਿਲੋਮੀਟਰ ਅਸੀਂ ਤੁਰ ਕੇ, ਟਿੱਬਿਆਂ ਦਾ ਰਾਹ ਹੁੰਦਾ ਸੀ, ਅਸੀਂ ਮੰਡੀ ਕਲਾਂ ਪੜ੍ਹਨ ਜਾਂਦੇ ਹੁੰਦੇ ਸੀ।
ਹਾਂ ਹਾਂ, ਉੱਥੇ ਹਾਈ ਸਕੂਲ ਸੀ।
ਉੱਥੇ ਹਾਈ ਸਕੂਲ ਸੀਗਾ ਜੀ।
ਤੇ ਦਸਵੀਂ ਯਾਨੀ ਤੁਸੀਂ ਉੱਥੋਂ ਕੀਤੀ?
ਮੈਂ ਦਸਵੀਂ ਉੱਨੀ ਸੌ ਸੱਤਰ 'ਚ ਫੇਲ ਹੋ ਗਿਆ ਸੀ ਅਤੇ ਉੱਨੀ ਸੌ ਇਕਹੱਤਰ ਦੇ ਵਿੱਚ ਫਿਰ ਮੈਂ ਬਾਲਿਆਂ ਵਾਲੀ ਜੀਤ ਹਾਈ ਸਕੂਲ ਸੀਗਾ ਉੱਥੇ, ਫਿਰ ਮੈਂ ਦਸਵੀਂ ਉੱਨੀ ਸੌ ਇਕਹੱਤਰ 'ਚ ਕਰੀ ਉੱਥੇ।
ਹਾਂ, ਉੱਥੋਂ ਕੀਤੀ।
ਹਾਂਜੀ।
ਅੱਛਾ, ਦਸਵੀਂ ਕਰਨ ਤੋਂ ਬਾਅਦ ਤੁਸੀਂ ਮਤਲਬ ਫਿਰ ਅੱਗੇ ਫਰਦ ਅਗਲੀ ਪੜ੍ਹਾਈ ਵੀ ਕੀਤੀ?
ਅਗਲੀ ਮੈਂ ਟੀ ਪੀ ਡੀ ਮਾਲਵਾ ਕਾਲਜ 'ਚ ਜਿਹੜੀ ਲੱਗਿਆ ਸੀ ਅਤੇ ਉਹ ਤੋਂ ਬਾਅਦ ਮੇਰਾ ਉੱਥੇ ਪੀ ਐਸ ਯੂ ਨਾਲ ਲਿੰਕ ਜੁੜਿਆ ਹੋਇਆ ਹੈ।
ਹੂੰ। ਦਸਵੀਂ ਕਰਨ ਸਾਰ ਹੀ ਲੱਗੇ ਸੀ ਉੱਥੇ ਕਿ ਕੋਈ ਗੈਪ ਤੋਂ ਬਾਅਦ?
ਹਾਂ, ਦਸਵੀਂ ਕਰਨ ਨਾ ਨਾ ਦਸਵੀਂ ਕਰਨ ਸਾਰ ਜੀ।
ਦਸਵੀਂ ਕਰਨ ਸਾਰ ਉੱਥੇ ਪ੍ਰੈਪ 'ਚ ਲੱਗੇ ਹੋਵੋਗੇ ਤੁਸੀਂ।
ਹਾਂ ਹਾਂਜੀ ਹਾਂਜੀ।
ਹੂੰ। ਤੇ ਉੱਥੇ ਪੰਜਾਬ ਸਟੂਡੈਂਟ ਯੂਨੀਅਨ ਦਾ ਕੌਣ ਸੀਗਾ ਜੀ ਜੀ ਜਿਹਦੇ ਬਾਅਦ ਚ ਆਏ ਤੁਸੀਂ?
ਉੱਥੇ ਬਲਜੀਤ ਬੱਲੀ।
ਬਲਜੀਤ ਬੱਲੀ।
ਹਾਂਜੀ
ਅੱਛਾ, ਉੱਥੇ ਫਿਰ ਤੁਸੀਂ ਇਹਦੇ ਵਿੱਚ ਸਰਗਰਮ ਹੋ ਗਏ।
ਹਾਂਜੀ।
ਕੋਈ ਕਮੇਟੀ ਮੈਂਬਰ ਵਗੈਰਾ ਵੀ ਬਣੇ ਉੱਥੇ
ਨਹੀਂ, ਉੱਥੇ ਹਾਂ ਸਾਨੂੰ ਸਮਝ ਲਓ ਜਦੋਂ ਸਧਾਰਨ ਮੈਂਬਰ ਦੇ ਤੌਰ 'ਤੇ ਹੀ।
ਕਿ ਸਧਾਰਨ ਮੈਂਬਰ ਹੀ ਰਹੇ? ਹੂੰ।
ਹਾਂਜੀ।
ਅੱਛਾ, ਇਹ ਇਹ ਫਿਰ ਤੁਸੀਂ ਪ੍ਰੈਪ ਉੱਥੋਂ ਕੀਤੀ ਜਾਂ ਅਮ,
ਨਹੀਂ, ਮੈਂ ਉਹ ਤੋਂ ਬਾਅਦ ਵਿਚਾਲੇ ਛੱਡਿਆ ਸੀ।
ਅੱਛਾ।
ਫਿਰ ਮੈਂ ਉਹ ਤੋਂ ਬਾਅਦ ਜਦੋਂ ਮੈਨੂੰ ਆਹ ਸਾਹਿਤਕ ਰੁਚੀਆਂ ਲੱਗੀਆਂ ਤਾਂ ਅਸੀਂ ਫਿਰ ਇੱਥੇ ਰਾਮਬਾਗ ਰਾਮਪੁਰਾ ਮੰਡੀ, ਜਿਹੜੀ ਮੰਡੀ ਫੂਲ ਕਹਿੰਦੇ ਨੇ, ਉੱਥੇ ਰਾਮਬਾਗ ਦੇ ਵਿੱਚ ਸਾਹਿਤ ਸਭਾ ਬਣਾਈ।
ਹੂੰ। ਹੂੰ। ਹੂੰ।
ਸਾਹਿਤ ਸਭਾ ਦੇ ਵਿੱਚ ਅਸੀਂ ਜਾਣੀ ਮਤਲਬ ਇੱਕ ਦੂਜੇ ਦੀ ਮਤਲਬ ਉੱਥੇ ਸਾਰੇ ਹੀ ਮਤਲਬ ਇਹ ਨਹੀਂ ਸੀ ਕੋਈ ਕੋਈ ਵੀ ਪੱਖ ਦਾ ਸੀ, ਸੀ ਪੀ ਆਈ ਦੇ ਬੰਦੇ, ਸੀ ਪੀ ਐਮ ਦੇ ਬੰਦੇ, ਹੋਰ ਜਿਹੜੀ ਮਤਲਬ ਵੀ ਇਹ ਜਿਹੜੇ ਗੀਤ ਵਗੈਰਾ ਸੀਗੇ ਉਹਨਾਂ ਬਾਰੇ ਜਿਹੜੀ ਮਤਲਬ ਸਾਨੂੰ ਰੁਝਾਨ ਹੋਇਆ।
ਹੂੰ। ਓਕੇ। ਇਹ ਮਤਲਬ ਤੁਸੀਂ ਜਿਹੜਾ ਲਿਖਣ ਦਾ ਜਾਂ ਗੀਤਾਂ ਕਵਿਤਾਵਾਂ ਦਾ ਰੁਝਾਨ ਤੁਹਾਨੂੰ ਸਕੂਲ ਸਿੱਖਿਆ ਦੌਰਾਨ ਹੀ ਹੋ ਗਿਆ ਕਿ ਕਾਲਜ ਜਾ ਕੇ ਚੇਟਕ ਲੱਗਿਆ ਜਾਂ ਕਾਲਜ ਤੋਂ ਬਾਅਦ ਲੱਗਿਆ ਇਹ ਚੇਟਕ?
ਨਹੀਂ, ਅਸਲ 'ਚ ਜੀ ਜਦੋਂ ਮੈਂ ਜਾਣੀ ਮੋੜ ਆਪਣਾ ਅੱਠਵੀਂ 'ਚ ਪੜ੍ਹਦਾ ਸੀ ਵੀ ਮੈਨੂੰ ਉਦੋਂ ਆਮ ਜਿਹੜੇ ਪ੍ਰਚਲਿਤ ਗੀਤ ਨੇ ਉਹ ਉਹ ਲਿਖਣ ਦਾ ਜਾਣੀ ਮਤਲਬ ਵੀ ਜਾਣੀ ਮੈਨੂੰ ਪਹਿਲਾਂ ਆਇਆ।
ਹੂੰ। ਹੂੰ। ਇਹ ਮੌੜ ਕੇ ਮੰਡੀ ਕਲਾਂ?
ਫਿਰ ਉਦੋਂ ਮੌੜ ਮੌੜ ਆਪਣਾ ਸ਼ਹਿਰ ਮੌੜ ਮੰਡੀ।
ਅੱਛਾ, ਨਹੀਂ ਉੱਥੇ ਵੀ ਪੜ੍ਹਦੇ ਰਹੇ ਹੋ ਤੁਸੀਂ?
ਮੈਂ ਉੱਥੇ ਉੱਨੀ ਸੌ ਸਤਾਹਠ ਦੇ ਵਿੱਚ ਅੱਠਵੀਂ ਕਰਕੇ ਆਇਆ ਸੀ।
ਓਕੇ ਓਕੇ, ਠੀਕ ਹੈ।
ਹਾਂਜੀ। ਅਤੇ ਉਹ ਤੋਂ ਬਾਅਦ ਜਦੋਂ ਉੱਥੇ ਛੇਵੇਂ ਪਾਤਸ਼ਾਹ ਦਾ ਜਿਹੜਾ ਸੀਗਾ ਸ਼ਹੀਦੀ ਦਿਹਾੜਾ ਜਦੋਂ ਮਨਾਇਆ ਗਿਆ, ਮੈਨੂੰ ਪੁੱਛ ਕੇ ਜਦੋਂ ਉੱਥੇ ਕੰਨਾ ਮਹੰਤ ਸੀ ਅਤੇ ਅਨ ਦਾੜੀਆ ਜਸਕੌਰ ਸਿੰਘ ਮਾਸਟਰ ਸੀ, ਉਹ ਜਦੋਂ ਮੇਰੀ ਕਾਸਟ ਪੁੱਛੀ ਗਈ, ਕਿਉਂਕਿ ਮੈਂ ਰਮਦਾਸੀਆ ਸਿੱਖ ਕਾਸਟ ਨਾਲ ਬਿਲੋਂਗ ਸੀਗਾ, ਤਾਂ ਉਹਨਾਂ ਨੇ ਮੈਨੂੰ ਗੁਰਦੁਆਰੇ 'ਚੋਂ ਕੱਢਤਾ ਸੀਗਾ ਜੀ ਵੀ ਤੂੰ ਇੱਦੋਂ ਮੱਧ ਭੋਗ ਤੋਂ ਬਾਅਦ ਵੀ ਤੂੰ ਭਈ ਅਸੀਂ ਇੱਥੇ ਨਾ ਤਾਂ ਰਮਦਾਸੀਏ ਨੂੰ ਜਾਂ ਮਜ਼੍ਹਬੀ ਸਿੱਖ ਨੂੰ ਇੱਥੇ ਨਾ ਤਾਂ ਪਾਠੀ ਲਾਉਂਦੇ ਨਾ ਜਾ ਪੀਆ।
ਹੂੰ। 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 ਅੱਛਾ। ਹੂੰ।
ਫਿਰ ਮੇਰੇ ਮਨ ਦੇ ਵਿੱਚ ਜਿਹੜੀ ਮੇਰੇ ਮੈਂ ਅੰਮ੍ਰਿਤ ਛਕਣਾ ਸੀ, ਮੇਰੇ ਜਿਹੜੇ ਰਿਸ਼ਤੇਦਾਰ ਸੀ ਸਾਰੇ ਉਹ ਅੰਮ੍ਰਿਤਧਾਰੀ ਸੀਗੇ, ਤਾਂ ਮੈਂ ਇਸ ਗੁੱਸੇ ਦੇ ਵਿੱਚ ਆ ਕੇ ਮੈਨੂੰ ਗੁਰੂ ਗੁਰੂ ਘਰ ਚੋਂ ਕੱਢਤਾ, ਤਾਂ ਮੈਂ ਆ ਕੇ ਆਪਦੇ ਸਿਰ ਦੇ ਕੇਸ ਬਣਾਤੇ ਅਤੇ ਮੈਂ ਘਰ ਆ ਗਿਆ।
ਅੱਛਾ। ਹੂੰ।
ਉਹ ਤੋਂ ਬਾਅਦ ਅੱਠਵੀਂ ਕਰਨ ਤੋਂ ਜਾਣੀ ਜਦੋਂ ਅੱਠਵੀਂ ਦਾ ਆਉਂ ਜਾ ਹੋ ਗਿਆ, ਫਿਰ ਮੈਂ ਇੱਥੇ ਪਿੰਡ ਆ ਗਿਆ।
ਹੂੰ।
ਅਠਾਹਠ ਦੇ ਵਿੱਚ ਫਿਰ ਮੇਰੇ ਕੋਲੇ ਪ੍ਰੋਫੈਸਰ ਹਰਭਜਨ ਸਿੰਘ ਸੋਹੀ ਅਤੇ ਅਤਰਜੀਤ, ਪ੍ਰੋਫੈਸਰ ਮੇਘ ਮੇਘਰਾਜ ਅਤੇ ਸਤਪਾਲ ਭਾਰਤੀ ਜੀ ਆਏ, ਜਿਨ੍ਹਾਂ ਨੇ ਕਿਹਾ ਵੀ ਤੂੰ ਦੋਨੇ ਵਿਹੜਿਆਂ ਦੀ ਭਾਈ ਜਿੰਨੇ ਹੈਗੇ ਨੇ ਮੀਟਿੰਗ ਕਰਾ।
ਹੂੰ। ਹੂੰ।
ਫਿਰ ਸਾਡੀ ਧਰਮਸ਼ਾਲਾ ਦੇ ਵਿੱਚ ਮੈਂ ਉਹਨਾਂ ਸਾਰੇ ਦੋਨੇ ਵਿਹੜਿਆਂ ਵਾਲਿਆਂ ਨੂੰ ਇਕੱਠੇ ਕਰਕੇ ਮੀਟਿੰਗ ਕਰਾਈ ਅਤੇ ਉਹਨਾਂ ਨੇ ਜਾਣੀ ਮਤਲਬ ਵੀ ਮੈਨੂੰ ਦੱਸਿਆ ਵੀ ਐਂ ਕਰਕੇ ਵੀ ਆਪਣਾ ਫਲਾਂ ਵੀ ਰਸ਼ੀਆ 'ਚ ਰਾਜ ਹੈ, ਚਾਈਨਾ 'ਚ ਰਾਜ ਹੈ।
ਹੂੰ।
ਅਤੇ ਉਦੋਂ ਬਾਅਦ ਉਹਨਾਂ ਕੋਲ ਰੇਡੀਓ ਵੀ ਸੀ, ਜਿਹਦੇ ਵਿੱਚ ਪੀਕਿੰਗ ਅਤੇ ਬੀਜਿੰਗ ਤੋਂ ਜਿਹੜੀਆਂ ਖਬਰਾਂ ਆਉਂਦੀਆਂ ਸੀ, ਉਹ ਵੀ ਮੈਨੂੰ ਸੁਣਾਈਆਂ।
ਹੂੰ ਹੂੰ। ਹੂੰ।
ਅਤੇ ਜਿਨ੍ਹਾਂ ਬਾਰੇ ਜਾਣੀ ਦੱਸਿਆ ਗਿਆ ਵੀ ਇੱਕ ਨਕਸਲਬਾੜੀ ਜਿਹੜੀ ਲਹਿਰ ਹੈਗੀ, ਉਹ ਪੱਛਮੀ ਬੰਗਾਲ ਦੇ ਵਿੱਚ ਵੀ ਚਾਰੂ ਮਜੂਮਦਾਰ ਦੀ ਅਗਵਾਈ ਦੇ ਵਿੱਚ ਵੀ ਇਸ ਤਰੀਕੇ ਨਾਲ ਮੇਰੇ ਮੈਨੂੰ ਇੰਨੀਆਂ ਕੁ ਗੱਲਾਂ ਯਾਦ ਨੇ। ਤਾਂ ਜਿਹੜੀ ਮਤਲਬ ਮੀਟਿੰਗ ਕਰਾਉਣ ਤੋਂ ਬਾਅਦ ਫਿਰ ਮੇਰਾ ਹੌਲੀ ਹੌਲੀ ਰੁਝਾਨ ਇੱਧਰ ਨੂੰ ਵੱਧਦਾ ਗਿਆ।
ਹੂੰ। ਤੇ ਤੁਸੀਂ ਜਦੋਂ ਅੱਠਵੀਂ ਕੀਤੀ ਮੌੜ ਮੰਡੀ ਤੋਂ, ਉਦੋਂ ਬਾਅਦ ਨੌਵੀਂ ਦਸਵੀਂ ਫਿਰ ਵਾਸਤੇ ਦਾਖਲ ਹੋਏ ਇੱਥੇ ਮੰਡੀ ਕਲਾਂ ਵਿੱਚ?
ਮੰਡੀ ਕਲਾਂ, ਹਾਂ ਜੀ।
ਅੱਛਾ, ਉਸ ਜਦੋਂ ਮੰਡੀ ਕ ਉੱਥੋਂ ਮੌੜ ਮੰਡੀ ਤੋਂ ਆਏ ਹੋ ਤੁਸੀਂ, ਉਦੋਂ ਬਾਅਦ ਇਹਨਾਂ ਨਾਲ ਪ੍ਰੋਫੈਸਰ ਸਾਹਿਬ ਹੋਰਾਂ ਨਾਲ ਮਤਲਬ ਜਿਹੜਾ ਹੈਗਾ ਤੁਹਾਡਾ ਵਾਹ ਪਿਆ, ਉਦੋਂ ਇਹ ਖੁੱਲ੍ਹੇ ਹੋਣਗੇ, ਜਨਤਕ ਰੂਪ 'ਚ ਹੀ ਕੰਮ ਕਰ ਕੰਮ ਕਰਦੇ ਸੀਗੇ।
ਹਾਂ, ਮੇਰਾ ਹਾਂ ਹਾਂ ਫਿਰ ਮੇਰਾ ਹਾਂ, ਜਨਤਕ ਰੂਪ 'ਚ ਕੰਮ ਕਰਦੇ ਸੀ। ਹਾਂਜੀ।
ਅੱਛਾ, ਫਿਰ ਤੁਸੀਂ ਇਹਨਾਂ ਦੇ ਮਿਲਣ ਤੋਂ ਬਾਅਦ ਜਿਹੜੀਆਂ ਸਾਹਿਤਕ ਰੁਚੀਆਂ ਵਾਲਾ ਕੰਮ ਲਿਖਣ ਵਾਲਾ ਇਹ ਜਾਰੀ ਰੱਖਿਆ,
ਇਹ ਮੈਂ ਜਾਰੀ ਰੱਖਿਆ ਜੀ।
ਤੇ ਉਹਦੇ 'ਚ ਕੀ ਮੋੜ ਆਇਆ ਮਤਲਬ?
ਮੋੜ ਜਦੋਂ ਆਪਣਾ ਰਾਮਪੁਰਾ ਸਾਹਿਤ ਸਭਾ ਜਾਣੀ ਦੇ ਵਿੱਚ ਅਸੀਂ ਜਦੋਂ ਇੱਕ ਦੂਜੇ ਨੂੰ ਮਿਲਣ ਲੱਗੇ, ਤਾਂ ਉੱਥੇ ਜਾਣੀ ਸਭ ਤੋਂ ਵੱਧ ਮੈਂ ਬਾਰੂਸਤ ਵਰਗੀਆਂ ਤੋਂ ਪ੍ਰਭਾਵਿਤ ਹੋ ਕੇ ਫਿਰ ਉਹਨਾਂ ਨੇ ਜਿਹੜੀ ਮਤਲਬ ਵੀ ਮੈਨੂੰ ਵੀ ਜਿਹੜੀਆਂ ਆਹ ਦੂਜੀਆਂ ਕਵਿਤਾਵਾਂ ਨੇ ਵੀ ਇਹ ਤੁਸੀਂ
ਹੂੰ। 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 ਬਾਰੂਸਤ ਵਰਗ ਤੋਂ ਬਿਨਾਂ ਉਸ ਜਿਹੜੀ ਮਤਲਬ ਤੁਹਾਡੀ ਸਭਾ ਹੁੰਦੀ ਸੀ, ਉਹਦੀ ਮੀਟਿੰਗ ਹੁੰਦੀ ਸੀਗੀ, ਉਹਦੇ ਵਿੱਚ ਹੋਰ ਕੌਣ ਕੌਣ ਮਤਲਬ?
ਉਹਦੇ ਵਿੱਚ ਆਪਣਾ ਲਾਭ ਸਿੰਘ ਖੀਵਾ, ਅਤਰਜੀਤ, ਬਲਜੀਤ ਬੱਲੀ, ਆਪਣਾ ਦੂਜਾ
ਹੂੰ। ਹੂੰ।
ਹਾਂ, ਤਾਂ ਖੋਲ੍ਹਿਆ ਮੈਂ। ਅੱਛਾ ਅੱਛਾ, ਬਸ ਠੀਕ।
ਹੂੰ। ਅੱਛਾ, ਉਸ ਸਮੇਂ ਦੌਰਾਨ ਅ, ਜਿਹੜੀਆਂ ਜਾਂ ਉਦੋਂ ਪਹਿਲਾਂ ਅ, ਤੁਸੀਂ ਕੋਈ ਅ, ਗੀਤ ਜਾਂ ਕਵਿਤਾਵਾਂ ਜਿਹੜੀਆਂ ਲਿਖੀਆਂ, ਉਹ ਕੁਛ ਅ, ਤੁਹਾਡੇ ਪਾਸ ਹੈ ਸਾਂਭੀਆਂ ਕਿਸੇ?
ਉਹ ਮੇਰੇ ਕੋਲੇ ਮੂੰਹ ਜ਼ਬਾਨੀ ਮੇਰੇ ਕੁਝ ਯਾਦ ਨੇ ਵੈਸੇ।
ਅੱਛਾ, ਉੱਦਾਂ ਨਹੀਂ।
ਹਾਂ, ਉੱਦਾਂ ਜਾਣੀ ਮਤਲਬ ਮੇਰੇ ਲਿਖਤੀ ਤੌਰ 'ਤੇ ਨਹੀਂ ਹੈਗਾ ਵੀ ਉਹਦੇ ਵਿੱਚ ਜਾਣੀ ਮਤਲਬ ਵੀ ਜਿਹੜਾ ਮੈਂ ਜਾਣੀ ਮਤਲਬ ਵੀ ਮੇਰੇ ਗੀਤ ਯਾਦ ਹੈਗਾ, ਉਹਦੇ ਵਿੱਚ ਇਹ ਹੈਗਾ ਵੀ ਮੈਂ ਜਿਹੜੀ ਲਿਖੀ ਸੀਗੀ ਵੀ ਮੇਰੀਏ ਤੁਹਾਨਣੇ ਸੁਨੱਖੀਏ ਮਜੱਡਣੇ ਨੀ, ਕੇਰਾਂ ਇੱਕ ਵਾਰੀ ਹੱਸ ਕੇ ਬੁਲਾ, ਰਿਹਾ ਗੀਤ ਨੀ ਮੈਂ ਬਿਰਹੋਂ ਦੇ ਗਾ।
ਹੂੰ। ਹੂੰ।
ਉਹਦੇ ਵਿੱਚ ਜਾਣੀ ਮੈਂ ਜਾਣੀ ਮੈਂ ਜਿਹੜੀ ਮੇਰੇ ਗੀਤ ਦੀਆਂ ਸਤਰਾਂ ਯਾਦ ਨੇ ਵੀ ਸੱਚੇ ਆਸ਼ਕ ਮਸ਼ੂਕ ਅਤੇ ਜਾਤ ਪਾਤ ਪੁੱਛਦੇ ਨਾ, ਤੂੰ ਪੁੱਛੀ ਗੋਰੀਏ ਦੀ ਜਾਤ ਤੇ ਬਰਾਦਰੀ, ਨੀਚ ਪਿਆਰ ਠਕਰਾ ਦਾ ਨੀਚ ਕੌਮ ਕਰਕੇ ਤੂੰ ਯਾਰੋ ਵੇਖੋਗੀ ਮਸ਼ੂਕਾਂ ਦੀ ਬਹਾਦਰੀ।
ਹੂੰ। ਹੂੰ।
ਕੌਮ ਦਾ ਕੀ ਪੁੱਛਣਾ ਨੀ, ਕੌਮ ਨਾ ਉੱਚੀ ਨੀਵੀਂ, ਪਰ ਵੇਖਣਾ ਸੀ ਦਿਲ ਦਰਿਆ, ਮੇਰੀ ਤੁਹਾਨੂੰ ਸੁਨੱਖੀ ਮਰਡਣੇ, ਕੇਰਾਂ ਇੱਕ ਵਾਰੀ ਹੱਸ ਕੇ ਬੁਲਾ।
ਹੂੰ। ਹੂੰ। ਤੇ ਉਸ ਤੋਂ ਬਾਅਦ ਜਿਹੜਾ ਅ, ਤੁਸੀਂ ਇੱਕ ਪੇਪਰ ਕੱਢਣਾ ਸ਼ੁਰੂ ਕੀਤਾ ਅ, ਉੱਨੀ ਸੌ ਚੁਹੱਤਰ ਦੇ ਵਿੱਚ, ਮੈਂ ਇੱਕ ਤੁਹਾਡੀ ਅ, ਜਿਹੜੀ ਹੈਗੀ ਹੈ ਉਹ ਉਹ ਗੀਤ ਪੜ੍ਹਿਆ ਹੈਗਾ। ਅ, ਉਹ ਤੋਂ ਪਹਿਲਾਂ, ਮਤਲਬ ਚੁਹੱਤਰ ਤੋਂ, ਇਹਦਾ ਮਤਲਬ ਚੁਹੱਤਰ ਦਸੰਬਰ ਚੁਹੱਤਰ ਦੇ ਵਿੱਚ ਛਪਿਆ ਉਹ ਗੀਤ, ਤੇ ਇਹਦਾ ਮਤਲਬ ਉਸ ਤੋਂ ਪਹਿਲਾਂ ਤੁਸੀਂ ਉਹ ਪੇਪਰ ਅ, ਮਤਲਬ ਜਿਹੜਾ ਹੈਗਾ ਛਾਪਦੇ ਸੀਗੇ, ਜਿਹਦੇ ਵਿੱਚ ਤੁਹਾਡੀਆਂ ਰਚਨਾਵਾਂ ਛਪਦੀਆਂ ਸੀ, ਉਹ ਕਦੋਂ ਸ਼ੁਰੂ ਕੀਤਾ, ਕਿਹੜਾ ਪੇਪਰ ਸੀਗਾ?
ਅੱਛਾ, ਉਹ ਕਿਰਤੀ ਕਿੱਸਾ ਰਸਾਲਾ ਸੀਗਾ ਜੀ, ਜਿਹਦਾ ਕਿਰਤੀ ਕਿੱਸਾ ਰਸਾਲਾ ਸੀ।
ਹੂੰ।
ਉਹ ਤੋਂ ਬਾਅਦ ਜਾਣੀ ਜਿਹਦੇ ਅਸੀਂ ਪੰਜ ਮੈਂਬਰ ਸੀਗੇ, ਉਹਦੇ ਵਿੱਚ ਇੱਕ ਤਾਂ ਕਰਮਜੀਤ ਜੋਗਾ ਜੀ, ਬਾਰੂ ਸਤਵਰਗ ਜੀ ਅਤੇ ਮੁਖਤਿਆਰ ਸਿੰਘ ਭਾਈ ਰੂਪਾ, ਸਰਜੀਤ ਰਮਾਨੀ ਅਤੇ ਸਾਡੇ ਪਿੰਡ ਉਹਦਾ ਅਦਾਰਾ ਕਿਰਤੀ ਕਿੱਸਾ ਦਾ ਮੈਨੂੰ ਸੈਕਟਰੀ ਬਣਾਇਆ ਗਿਆ ਅਤੇ ਅਸੀਂ ਉਹਦੇ ਗਿਆਰਾਂ ਅੰਕ ਕੱਢੇ ਸੀ ਕਿਰਤੀ ਕਿੱਸੇ।
ਹੂੰ। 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 ਅੱਛਾ, ਇਹ ਸਾਲ ਯਾਦ ਹੈ ਕਿਹੜੇ ਸਾਲ ਸ਼ੁਰੂ ਹੋਇਆ ਸੀ?
ਇਹ ਸਾਲ ਜਾਂ ਤਾਂ ਉਹ ਇਕਹੱਤਰ ਜਾਂ ਬਹੱਤਰ ਜਾਂ ਦੇ ਨੇੜੇ ਗੇੜੇ ਹੋਏ।
ਇਕਹੱਤਰ ਬਹੱਤਰ ਚ।
ਹਾਂਜੀ,
ਹੂੰ। ਅੱਛਾ, ਇਹਦੇ ਕਿਰਤੀ ਕਿੱਸੇ ਦੇ ਟੋਟਲ ਗਿਆਰਾਂ ਅੰਕ ਨਿਕਲੇ।
ਹਾਂ, ਗਿਆਰਾਂ ਅੰਕ ਨਿਕਲਦੇ ਸੀ। ਫਿਰ ਉਹ ਤੋਂ ਬਾਅਦ ਕਿਉਂਕਿ ਇਹ ਰਜਿਸਟਰਡ ਦਾ, ਇਹਦਾ ਸੰਪਾਦਕ ਪਹਿਲਾਂ ਕਰਮਜੀਤ ਜੋਗਾ ਜੀ ਬਣਾਏ, ਫਿਰ ਬਾਅਦ ਦੇ ਵਿੱਚ ਇਹ ਜਦੋਂ ਨੌਜਵਾਨ ਸ ਭਾਰਤ ਸਭਾ ਦੇ ਵਿੱਚ ਸਰਗਰਮ ਹੋ ਗਏ, ਫਿਰ ਬਾਰੂ ਸਤਵਰਗੀਆਂ ਨੂੰ ਇਹਦਾ ਸੰਪਾਦਕ ਬਣਾਇਆ।
ਇਹਦਾ ਸੰਪਾਦਕ ਕੌਣ ਸੀ? ਹੂੰ। ਹੂੰ। ਓਕੇ।
ਤੇ ਵਾਰੁਸਤਵਰਗ ਐਂਡ ਤੱਕ ਰਹੇ, ਅੰਤ ਤੱਕ?
ਹਾਂ, ਅੰਤ ਤੱਕ ਸਮਝ ਲਓ ਉਹ ਜਾਣੀ ਦੋ ਅੰਕਾਂ ਦੇ ਸੰਪਾਦਕ ਕਰਮਜੀਤ ਜੋਗਾ ਜੀ ਅਤੇ ਨੌ ਅੰਕਾਂ ਦੇ ਸੰਪਾਦਕ ਵਾਰੁਸ ਵਰਗੀ।
ਇਹ ਮਤਲਬ ਕਰਮਜੀਤ ਜੋਗਾ ਪਹਿਲਾਂ ਹੀ ਬਣੇ ਸੰਪਾਦਕ ਸ਼ੁਰੂ 'ਚ?
ਹਾਂ, ਪਹਿਲਾਂ ਸੰਪਾਦਕ ਕਰਮਜੀਤ ਜੋਗਾ, ਹਾਂਜੀ।
ਅੱਛਾ ਅੱਛਾ। ਤੇ ਉਦੋਂ ਬਾਅਦ ਇਹ ਜਿਹੜੇ ਮਤਲਬ ਗੀਤ ਦੀ ਮੈਂ ਗੱਲ ਕਰਦਾ, ਉਹ ਕਿਰਤੀ ਯੁੱਗ ਛਪਿਆ ਹੋਇਆ, ਇਹ ਇਹ ਕਦੋਂ ਕੱਢਣਾ ਸ਼ੁਰੂ ਕੀਤਾ ਤੁਸੀਂ?
ਹਾਂਜੀ। ਫਿਰ ਉਸ ਇਹ ਫਿਰ ਉਸ ਤੋਂ ਬਾਅਦ ਜਦੋਂ ਕਿਰਤੀ ਕਿੱਸਾ ਸਾਡਾ ਬੰਦ ਕਰਤਾ ਸਰਕਾਰ ਨੇ, ਫਿਰ ਉਸ ਤੋਂ ਬਾਅਦ ਅਸੀਂ ਕਿਰਤੀ ਯੁੱਗ ਸੰਤੋਖ ਸਿੰਘ ਬਾਜਵਾ, ਜਿਹੜੇ ਕਿ ਹਰਿਆਣੇ 'ਚ ਰਹਿੰਦੇ ਆ, ਅੰਦੋਈ ਤੋਂ ਪਿੰਡ ਦੇ, ਉੱਥੋਂ ਜਿਹੜੀ ਅੰਦੋਈ ਪਿੰਡ।
ਹੂੰ ਹੂੰ ਕਿਹੜਾ ਪਿੰਡ ਦੱਸਿਆ? ਅੰਦੋਈ।
ਹਾਂਜੀ।
ਕਿੱਥੇ ਜੇ ਕਰਕੇ ਹੋਇਆ ਇਹ?
ਇਹ ਹੁੰਦਾ ਉਹ ਜਿਹੜਾ ਮਾਰਕੰਡਾ ਜਿਹੜੀ ਮਤਲਬ ਵੀ ਜਾਂਦਾ ਹੈਗਾ ਜਾਣੀ ਨਾਲੀ ਇਹ, ਉਹਦੇ ਨਾਲ ਜਾਣੀ ਛੇ ਸੱਤ ਕਿਲੋਮੀਟਰ 'ਤੇ ਪਿੰਡ ਹੈ ਜੀ ਹਰਿਆਣੇ 'ਚ।
ਹਾਂਜੀ, ਓ ਓਕੇ।
ਹਾਂਜੀ।
ਅੱਛਾ, ਇਹ ਇਹਦਾ ਕੋਈ ਅੰਦਾਜ਼ਾ ਪਤਾ ਹੈਗਾ ਵੀ ਇਹ ਕਦੋਂ ਮਤਲਬ ਕੱਢਣਾ ਸ਼ੁਰੂ ਕੀਤਾ ਸੀ ਕਿਰਤੀ ਯੁੱਗ?
ਇਹ ਮੇਰੇ ਹਿਸਾਬ 'ਚ ਉੱਨੀ ਸੌ ਤਿਹੱਤਰ ਦੇ ਜਾਂ ਚੁਹੱਤਰ ਦੇ ਨੇੜੇ ਤੇੜੇ ਕੱਢਿਆ।
ਹਾਂ, ਚੁਹੱਤਰ ਦਸੰਬਰ ਵਾਲਾ ਤਾਂ ਮੈਨੂੰ ਪੱਕਾ ਹੈ ਵੀ ਉਹ, ਕਿਉਂਕਿ ਉਹ ਅੰਕ ਮੈਨੂੰ ਅੱਧਾ ਕੁ ਮਿਲਿਆ, ਵੀਹ ਕੁ ਪੇਜ ਉਹਦੇ, ਤੇ ਮਨਜੀਤ ਮਾਨ ਤੋਂ ਉਹ ਪੇਪਰ ਮਿਲਿਆ ਸੀ ਮੈਨੂੰ ਜਦੋਂ ਪੰਜਾਬ ਸਟੂਡੈਂਟ ਯੂਨੀਅਨ ਇਤਿਹਾਸ ਦੀਆਂ ਝਲਕਾਂ ਉਹ ਕਿਤਾਬ ਮੈਂ ਲਿਖ ਰਿਹਾ ਸੀ, ਤੇ ਉਹਦੇ ਵਿੱਚ ਮਤਲਬ ਗੀਤ ਹੈਗਾ।
ਹਾਂ, ਠੀਕ ਹੈ ਜੀ, ਠੀਕ ਹੈ,
ਕਵੀਸ਼ਰੀ ਹੈ ਨਹੀਂ, ਕਵੀਸ਼ਰੀ ਵਾਲਾ ਪੇਜ ਗਾਇਬ ਆ, ਉਹ ਚੌਵੀ ਨੰਬਰ ਪੇਜ ਤੇ ਸੀਗਾ।
ਠੀਕ ਹੈ,
ਹਾਂ, ਇਹ ਗੱਲ ਤੁਹਾਡੀ ਠੀਕ ਹੈ, ਤਿਹੱਤਰ ਦੇ ਵਿੱਚ ਹੋਏਗਾ, ਕਿਉਂਕਿ ਦਸੰਬਰ ਚੁਹੱਤਰ ਦੇ ਵਿੱਚ ਉਹ ਮੈਂ ਦੇਖੀ ਹੈ ਉਹ ਜਿਹੜਾ ਅੰਕ ਹੈਗਾ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਇਹ ਕਿਰਤੀ ਯੁੱਗ ਅੰਦਾਜ਼ਾ ਹੈ ਤੁਹਾਨੂੰ ਕਿੰਨਾ ਚਿਰ ਚੱਲਿਆ ਇਹ?
ਇਹ ਮੇਰੇ ਹਿਸਾਬ 'ਚ ਉੱਨੀ ਸੌ ਜਾਣੀ ਚੁਹੱਤਰ ਜਾਂ ਐਮਰਜੈਂਸੀ ਪਝੱਤਰ ਦੇ ਵਿੱਚ ਲੱਗ ਗਈ, ਉਦੋਂ ਪਹਿਲਾਂ ਜਾਣੀ ਮਤਲਬ ਇਹ ਉਦੋਂ ਪਹਿਲਾਂ ਛਪਦਾ ਰਿਹਾ।
ਐਮਰਜੈਂਸੀ ਤੋਂ ਪਹਿਲਾਂ ਤੱਕ?
ਹਾਂ, ਪਹਿਲਾਂ ਐਮਰਜੈਂਸੀ ਤੋਂ ਬਾਅਦ ਹੀ ਛਪਿਆ ਜੀ।
ਐਮਰਜੈਂਸੀ ਤੋਂ ਬਾਅਦ ਨਹੀਂ ਇਹਦਾ ਕੋਈ ਅੰਕ ਆਇਆ। ਅੱਛਾ, ਐਮਰਜੈਂਸੀ ਤੋਂ ਬਾਅਦ ਦੀ ਕੋਈ ਹੋਰ ਪੇਪਰ ਜਿਹਦੇ ਵਿੱਚ ਤੁਹਾਡੀਆਂ ਲਿਖਤਾਂ ਛਪਦੀਆਂ ਰਹੀਆਂ ਹੋਣ?
ਉਦੋਂ ਬਾਅਦ ਦੀਆਂ ਲਿਖਤਾਂ ਮੇਰੇ ਹੁਣ ਯਾਦ ਨਹੀਂ ਵੀ ਮੈਂ ਤੋਂ ਹੋਰ ਵੀ ਜਾਣੀ ਹਾਂ, ਪ੍ਰਚੰਡ ਵੀ ਛ ਛਪਦੇ ਪਰ ਮੇਰੇ ਉਹ ਯਾਦ ਨਹੀਂ ਵੀ ਕਿਹੜੇ ਕਿਹੜੇ ਜਾਣੀ ਰਸਾਲਿਆਂ ਛਪਦੀਆਂ ਰਹੀਆਂ ਮੇਰੇ।
ਪ੍ਰਚੰਡ ਵਗੈਰਾ 'ਚ ਛਪੀਆਂ? ਪ੍ਰਚੰਡ 'ਚ? ਅੱਛਾ ਅੱਛਾ ਅੱਛਾ। ਇਹ ਤਾਂ ਹੈਗੀ ਆ ਚਲੋ ਮਤਲਬ ਸਾਹਿਤਕ ਸਰਗਰਮੀ ਲਿਖਣ ਦੀ, ਤੇ ਤੁਸੀਂ ਗਾਉਂਦੇ ਵੀ ਰਹੇ ਹੋ ਸਟੇਜਾਂ ਦੇ ਉੱਤੇ?
ਇਹ ਅਸਲ ਦੇ ਵਿੱਚ ਅਸੀਂ ਫਿਰ ਸਾਨੂੰ ਸੰਤ ਰਾਮ ਉਦਾਸੀ ਨੇ ਕਿਹਾ ਵੀ ਵੀ ਜਿਹੜਾ ਪਾਸ਼ ਹੈਗਾ ਉਹਦੀਆਂ ਰਚਨਾਵਾਂ ਜਿਹੜੀਆਂ ਆਮ ਲੋਕਾਂ ਦੇ ਜਿਹੜੀ ਜਿਹੜੇ ਪੇਂਡੂ ਨੇ ਵਿਚਾਰੇ ਅਨਪੜ੍ਹ, ਉਹਨਾਂ ਦੇ ਸਮਝ 'ਚ ਨਹੀਂ ਆਉਂਦੀਆਂ, ਅਤੇ ਤੁਸੀਂ ਕੋਈ ਅਜਿਹਾ ਜਾਣੀ ਮਤਲਬ ਵੀ ਜਥਾ ਬਣਾਓ ਕਵੀਸ਼ਰੀ ਵੀ ਜਿਹਦੇ ਨਾਲ ਜਿਹੜੇ ਥੱਲੇ ਵਾਲੇ ਵਰਗ ਦੇ ਜਾਣੀ ਜਿਹੜੇ ਸੀਰੀ ਡਲਦੇ ਨੇ ਜਾਂ ਜਿਹੜੇ ਪਾਲੀ ਡਲਦੇ ਨੇ, ਜਿਹੜੇ ਅਨਪੜ੍ਹ ਬੰਦੇ ਨੇ, ਵੀ ਉਹਨਾਂ ਦੇ ਸਮਝ 'ਚ ਆਵੇ।
ਹੂੰ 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 ਹੂੰ
ਫਿਰ ਸਰਜੀਤ ਰਮਾਨੀ ਅਤੇ ਮੇਰੀ ਡਿਊਟੀ ਲਾਈ। ਮੈਂ ਸਮਝ ਲਓ ਉਸ ਦੇ ਮੂਹਰੇ ਗਾਉਂਦਾ ਹੁੰਦਾ ਸੀਗਾ। ਸਰਜੀਤ ਰਮਾਨੀ ਅਤੇ ਇੱਕ ਸਾਥੀ ਹੋਰ, ਅਸੀਂ ਆਮ ਜਦੋਂ ਨੌਜਵਾਨ ਭਾਰਤ ਸਭਾ ਦੀਆਂ ਜਾਂ ਕਿਸਾਨ ਸ ਦੇ ਫੰਕਸ਼ਨ ਹੁੰਦੇ ਸੀਗੇ, ਉੱਥੇ ਅਸੀਂ ਕਵੀਸ਼ਰੀਆਂ ਜਾਂ ਕਲੀਆਂ ਗਾਉਂਦੇ ਸੀ।
ਹੂੰ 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 ਹੂੰ। ਬੇਟਾ, ਹੋਰ ਨਾ ਲਿਆਇਓ। ਹਾਂਜੀ। ਤੇ ਤੁਸੀਂ ਅ, ਮਤਲਬ ਅ, ਪਿੰਡਾਂ ਦੇ ਵਿੱਚ, ਮੈਂ ਉਹ ਗੱਲ ਕਰ ਰਿਹਾ ਸੀ ਕਿ ਇਕੱਠਾਂ ਦੇ ਵਿੱਚ ਜਾਂ ਜਨਤਕ ਸਭਾਵਾਂ ਦੇ ਵਿੱਚ, ਰੈਲੀਆਂ ਵਗੈਰਾ 'ਚ ਗਾਉਂਦੇ ਰਹੇ ਹੋ।
ਹਾਂਜੀ।
ਕੌਣ ਕੌਣ ਸੀਗੇ ਤੁਹਾਡੀ ਕੋਈ ਮਤਲਬ ਕਵੀਸ਼ਰੀ ਜਥਾ ਟਾਈਪ ਵੀ ਬਣਿਆ ਸੀ ਕੋਈ?
ਹਾਂ, ਕਵੀਸ਼ਰੀ ਜਿਹਦੇ ਵਿੱਚ ਮੈਂ ਅਤੇ ਸਰਜੀਤ ਅਰਮਾਨੀ ਬੁਰਜ ਢਿਲਵਾਂ ਵਾਲੇ ਅਤੇ ਜਾਂ ਕੋਈ ਸਾਥੀ ਜਿਹੜਾ ਕੋਈ ਹੋਰ ਹੁੰਦਾ, ਉਹਨੂੰ ਅਸੀਂ ਮਗਰ ਦੋ ਜਾਣੀ ਤਿੰਨ ਜਾਣੇ ਗਾਉਂਦੇ ਹੁੰਦੇ ਸੀ।
ਹੂੰ
ਪਰ ਸਰਜੀਤ ਅਰਮਾਨੀ ਤਾਂ ਲਗਾਤਾਰ ਅਸੀਂ, ਜੇ ਕੋਈ ਸਾਥੀ ਹੋਰ ਜਾਣੀ ਜਿਹੜਾ ਨਾਲ ਸੈਕਿੰਡ ਨੰਬਰ 'ਤੇ ਗਾਉਂਦਾ ਸੀਗਾ, ਉਹ ਅਸੀਂ ਹੋਰ ਬੰਦਾ ਜੋੜ ਲੈਂਦੇ ਸੀ।
ਹਾਂ, ਉਹ ਆਰਜੀ ਤੌਰ ਤੇ ਪ੍ਰਬੰਧ ਕਰ ਲੈਂਦੇ ਸੀ।
ਹਾਂਜੀ।
ਤੇ ਤੁਸੀਂ ਸੰਤ ਰਾਮ ਉਦਾਸੀ ਨਾਲ ਵੀ ਕੋਈ ਸਟੇਜਾਂ ਤੇ ਸਾਂਝੇ ਤੌਰ ਤੇ ਗਾਇਆ?
ਹਾਂ, ਅਸੀਂ ਸੰਤ ਰਾਮ ਉਦਾਸੀ ਜੀਆਂ ਨੂੰ ਮੈਂ ਤਕਰੀਬਨ ਰਾਏਸਰ ਤੋਂ ਜਾਣੀ ਉਹਨਾਂ ਨੂੰ ਸਾਈਕਲ 'ਤੇ ਲੈ ਕੇ ਆਉਂਦਾ ਹੁੰਦਾ ਸੀ।
ਠੀਕ ਹੈ।
ਸਾਈਕਲ 'ਤੇ ਲਿਆ ਕੇ ਉਹ ਤੋਂ ਬਾਅਦ ਜਿਹੜੇ ਇੱਧਰ ਰੱਲੇ ਜਾਂ ਜੋਗੇ ਜਾਂ ਜਾਣੀ ਇੱਧਰ ਬੁਢਲਾਡੇ ਕੰਨੀ ਜਿਹੜੇ ਪਿੰਡ ਸੀਗੇ, ਉੱਥੇ ਜਿੱਥੇ ਫੰਕਸ਼ਨ ਜਿਵੇਂ ਮੱਘਰ ਸਿੰਘ ਕੂਲਰੀਆਂ ਦੇ ਪਿੰਡ, ਜਿਹੜੇ ਜਾਣੀ ਨੌਜਵਾਨ ਭਾਰਤ ਸਭਾ ਦੇ ਜਾਂ ਕਿਸਾਨ ਸਭਾ ਦੇ ਜਾਣੀ ਫੰਕਸ਼ਨ ਹੁੰਦੇ ਸੀਗੇ, ਉਹ 'ਚ ਸੰਤ ਰਾਮ ਉਦਾਸੀ ਜੀ ਵੀ ਜਾਣੀ ਜਿਹਦੇ ਵਿੱਚ ਹੁੰਦੇ ਸੀਗੇ ਅਤੇ ਕਈ ਵਾਰੀ ਜੈਮਲ ਪੱਡਾ ਜੀ ਵੀ ਨਾਲ ਆ ਜਾਂਦੇ ਸਾਡੇ।
ਹੂੰ ਓਕੇ।
ਹਾਂਜੀ।
ਅੱਛਾ, ਜਿਹੜਾ ਤੁਸੀਂ ਅ, ਮਤਲਬ ਅ, ਪ੍ਰੋਫੈਸਰ ਹਰਭਜਨ ਦੀ ਗੱਲ ਕੀਤੀ ਹੈ ਜਾਂ ਦੂਸਰੇ ਹੋਰ ਉਹਨਾਂ ਦੇ ਨਾਲ ਕਾਮਰੇਡਾਂ ਦੀ, ਕੋਈ ਤੁਸੀਂ ਉਹਨਾਂ ਦੇ ਨਾਲ ਸਿਆਸੀ ਤੌਰ ਤੇ ਕਮਿਟਡ ਹੋ ਕੇ ਵੀ ਚੱਲੇ ਮਤਲਬ, ਜਾਂ ਸਾਹਿਤਕ ਸਰਗਰਮੀ ਤੱਕ ਹੀ ਤੁਹਾਡਾ ਸੀਮਿਤ ਰਿਹਾ ਕੰਮ?
ਨਹੀਂ, ਅਸੀਂ ਜੀ ਉਦੋਂ ਬਾਅਦ ਜਾਣੀ ਸਾਡਾ ਉਹੀ ਪਹਿਲੀ ਮੀਟਿੰਗ ਸੀਗੀ, ਊਂ ਅਸੀਂ ਮਿਲਦੇ ਗਿਲਦੇ ਰਹੇ ਵੇ ਜਾਂ ਪਝੱਤਰ ਦੀ ਐਮਰਜੈਂਸੀ ਦੀ ਜੇਲ੍ਹ ਦੇ ਵਿੱਚ ਜਾਣੀ ਜਾਂ ਇਹਨਾਂ ਨੂੰ ਜਾਣੀ ਮਤਲਬ ਵੀ ਪ੍ਰੋਫੈਸਰ ਹਰਭਜਨ ਸਿੰਘ ਜਾਂ ਇੰਦਰਜੀਤ ਵਕੀਲ ਜਿਹੜੇ ਹੋਰ ਜਾਣੀ ਕਾਫੀ ਜਾਣੀ ਜਿਹੜੇ ਸਾਨੂੰ ਐਮਰਜੈਂਸੀ ਵਿੱਚ ਬੰਦ ਕਰਿਆ ਸੀ, ਉਦੋਂ ਅਸੀਂ ਇਕੱਠੇ ਰਹੇ।
ਹੂੰ
ਪਰ ਉਦੋਂ ਬਾਅਦ
ਤੇ ਇਹ ਐਮਰਜੈਂਸੀ ਦੌਰਾਨ ਤੁਸੀਂ ਮਤਲਬ ਜੇਲ੍ਹ 'ਚ ਗਏ, ਉਦੋਂ ਪਹਿਲਾਂ ਵੀ ਕਿਤੇ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੁਹਾਨੂੰ?
ਨਹੀਂ, ਉਦੋਂ ਪਹਿਲਾਂ ਨਹੀਂ ਜੀ।
ਐਮਰਜੈਂਸੀ 'ਚ ਤੁਹਾਨੂੰ ਡੇਟ ਯਾਦ ਹੈ ਕਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਤੇ ਕਿੱਥੋਂ ਕੀਤਾ ਗਿਆ?
ਇਹ ਮੈਨੂੰ ਮੌੜ ਮੰਡੀ ਤੋਂ ਗ੍ਰਿਫਤਾਰ ਕੀਤਾ ਗਿਆ। ਮੈਂ ਆਪਣੀ ਭੈਣ ਨੂੰ ਮਿਲਣ ਗਿਆ ਸੀ ਅਤੇ ਉੱਥੋਂ ਹਰਦੇਵ ਸਿੰਘ ਕੁੱਬੇ ਜਿਹੜਾ ਉਹ ਉਹਦਾ ਪਿੰਡ ਨੇੜੇ ਪਿੰਡ ਆ ਜੀ ਸਾਨੂੰ।
ਹੂੰ। ਹਾਂ ਹਾਂ, ਨੌਜਵਾਨ ਭਾਰਤ ਸਭਾ ਦੇ ਸੂਬਾ ਸਕੱਤਰ ਰਹੇ ਉਹ।
ਹਾਂ ਹਾਂ, ਉਹਨਾਂ ਸਾਨੂੰ ਦੋਨਾਂ 'ਤੇ ਪਰਚਾ ਪਾ ਕੇ ਫਿਰ ਸਾਨੂੰ ਜਾਣੀ ਮਤਲਬ ਵੀ ਐਮਰਜੈਂਸੀ ਦੀ ਸ਼ੁਰੂਆਤ ਜਿਹਦੇ ਵਿੱਚ ਹੀ ਜਾਣੀ ਸਾਨੂੰ।
ਹੂੰ। ਪੱਕੀ ਤਾਰੀਖ ਨਹੀਂ ਯਾਦ ਮਤਲਬ ਪੱਕੀ?
ਹਾਂ, ਪੱਕੀ ਤਾਂ ਮੇਰੇ ਕੋਲ ਪਿਆ ਜੀ ਉਹ ਸਰਟੀਫਿਕੇਟ, ਪਰ ਪਰਮਾਨੈਂਟ ਮੇਰੇ ਪੱਕੀ ਤਰੀਕ ਨਹੀਂ ਯਾਦ ਜੀ।
ਉਹਦਾ ਕੋਈ ਸਰਟੀਫਿਕੇਟ ਪਿਆ ਤੁਹਾਡੇ ਕੋਲ?
ਹਾਂਜੀ ਹਾਂਜੀ।
ਅੱਛਾ, ਚਲੋ ਬਾਅਦ ਬਾਅਦ ਚ ਦੇਖਿਓ, ਤੁਹਾਡੇ ਧਿਆਨ ਚ ਆਇਆ ਤਾਂ ਉਹਦੀ ਫੋਟੋ ਖਿੱਚ ਕੇ ਭੇਜ ਦਿਓ ਜਾਂ ਤਾਂ ਮੈਨੂੰ, ਹਨਾ।
ਅੱਛਾ ਅੱਛਾ।
ਹਾਂ, ਤੇ ਇੱਕ ਮਤਲਬ ਕਿੰਨਾ ਸਮਾਂ ਰਹੇ ਤੁਸੀਂ ਐਮਰਜੈਂਸੀ? ਸਾਰਾ ਸਮਾਂ ਰਹੇ ਕਿ ਬਸ?
ਨਹੀਂ, ਸਾਰਾ ਸਮਾਂ ਨਹੀਂ, ਉਦੋਂ ਪਹਿਲਾਂ ਮੈਂ ਆ ਗਿਆ ਸੀ।
ਅੱਛਾ, ਕਿੰਨੇ ਕੁ ਮਹੀਨਿਆਂ ਬਾਅਦ, ਕਿੰਨੇ ਕੁ ਮਹੀਨੇ ਰਹੇ?
ਹਾਂਜੀ। ਤਕਰੀਬਨ ਮੈਂ ਜੀ ਅੱਠ ਨੌ ਮਹੀਨੇ, ਨੌ ਜਾਂ ਦਸ ਮਹੀਨੇ ਜੇ- ਜੇਲ੍ਹ 'ਚ ਰਿਹਾ।
ਅੱਛਾ, ਤੇ ਉਸ ਤੋਂ ਬਾਅਦ ਆ ਕੇ ਫਿਰ ਕੀ ਕੀਤਾ ਤੁਸੀਂ, ਕੀ ਸਰਗਰਮੀ ਰਹੀ ਤੁਹਾਡੀ?
ਫਿਰ ਮੈਂ ਉਦੋਂ ਬਾਅਦ ਆ ਕੇ ਤਕਰੀਬਨ ਇੱਕ ਹਾਲਾਤ ਇਹੋ ਜਿਹੇ ਬਣੇ ਵੀ ਜਦੋਂ ਛਾਪਿਆਂ ਵਾਲੀ ਬਾਰੂਸਤਵਰ ਕੋਲੇ ਸਮਰਜੀਤ ਜਿਹੜਾ ਅੰਡਰਗਰਾਊਂਡ ਸੀਗਾ ਖੀਵੇ ਵਾਲਾ ਜਾਂ ਗੁਰਦਿਆਲ ਸ਼ੇਰਪੁਰ ਵਾਲੇ, ਇਹ ਮਿਲਦੇ ਸੀ।
ਹੂੰ। ਹੂੰ। ਹੂੰ।
ਉਦੋਂ ਇੱਕ ਜਿਹੜਾ ਸਾਥੀ ਸੀਗਾ ਆਪਣਾ ਖਿਆਲੇ ਤੋਂ ਮਾੜਾ ਸਿੰਘ, ਉਹਨੂੰ ਫੜ ਲਿਆ ਗਿਆ ਸੀ।
ਹੂੰ।
ਉਹ ਕਹਿੰਦੇ ਵੀ ਤੂੰ ਸਾਡੇ ਨਾਲ ਅੰਡਰਗਰਾਊਂਡ ਹੋ।
ਹੂੰ।
ਫਿਰ ਮੈਂ ਜਿਹੜੀ ਮਤਲਬ ਵੀ ਮੈਂ ਕਿਹਾ ਵੀ ਮੈਨੂੰ ਜਾਣੀ ਸਾਨੂੰ ਸਾਹਿਤਕ ਫਰੰਟ 'ਤੇ ਕੰਮ ਕਰਨ ਦਿਓ ਜਾਂ ਜਾਣੀ ਸਾਨੂੰ ਜਾਣੀ ਮਤਲਬ ਇੱਕ ਲੋਕਾਂ ਨੂੰ ਜਾਗਰੂਕ ਕਰਨ ਲਈ ਕਵੀਸ਼ਰੀ ਜਿਸ ਦਾ ਕੰਮ ਕਰਨ ਦਿਓ।
ਹੂੰ।
ਪਰ ਉਹਨਾਂ ਪਹਿਲਾਂ ਤਾਂ ਉਹਨਾਂ ਨੇ ਬਾਰੂਸਤ ਵਰਗ ਨੂੰ ਬਹੁਤ ਕੰਪੈਲ ਕਰਿਆ। ਉਹ ਤਾਂ ਕਹਿੰਦਾ ਮੈਂ ਸਾਹਿਤਕ ਫਰੰਟ 'ਤੇ ਕੰਮ ਕਰੂੰਗਾ, ਕਿਉਂਕਿ ਮੈਨੂੰ ਉਦੋਂ ਇੰਨਾ।
ਹੂੰ।